ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ Amritsar ਤੋਂ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਗਰਲਸ ਹੋਸਟਲ ਵਿੱਚ ਇੱਕ ਵਿਦਿਆਰਥਣ ਨੇ ਪੱਖੇ ਨਾਲ ਫਾਹਾ ਲਾ ਕੇ ਖੁਦਕੁਸ਼ੀ ਕਰ ਲਈ ਹੈ। Amritsar ਦੇ ਰਈਆ ਦੀ ਰਹਿਣ ਵਾਲੀ ਰਮਨਪ੍ਰੀਤ ਕੌਰ B.Sc ਦੀ ਪੜ੍ਹਾਈ ਕਰ ਰਹੀ ਸੀ। ਖੁਦਕੁਸ਼ੀ ਦੇ ਕਾਰਨਾਂ ਬਾਰੇ ਪੁਲਿਸ ਜਾਂਚ ਕਰ ਰਹੀ ਹੈ। ਵਧੇਰੇ ਜਾਣਕਾਰੀ ਲਈ ਸਾਡੇ ਪੱਤਰਕਾਰ ਰਾਜੀਵ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਰਾਜੀਵ, ਸੁਸਾਈਡ ਦੇ ਕਾਰਨਾਂ ਦਾ ਪਤਾ ਲੱਗਿਆ?
ਜੀ, ਹੁਣ ਤੱਕ ਜੋ ਪੁਲਿਸ ਵੱਲੋਂ ਜਾਂਚ ਕੀਤੀ ਗਈ ਉਸ ਵਿੱਚ ਨਾ ਤਾਂ ਕੋਈ ਸੁਸਾਈਡ ਨੋਟ ਉਸ ਕਮਰੇ ਦੇ ਵਿੱਚੋਂ ਬਰਾਮਦ ਹੋਇਆ, ਪਰ ਸਭ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹੁੰਦਾ ਕਿ Amritsar ਦੀ ਜੋ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ ਉਸ ਦੇ ਵਿੱਚ ਗਰਲ ਹੋਸਟਲ ਹੈ, ਉਸ ਦੇ ਵਿੱਚ ਰਾਤ ਵੇਲੇ ਰਮਨਪ੍ਰੀਤ ਕੌਰ ਨਾਂ ਦੀ ਜੋ ਵਿਦਿਆਰਥਣ ਸੀ, ਜੋ ਕਿ B.Sc first year ਦੇ ਵਿੱਚ ਇੱਥੇ ਪੜ੍ਹ ਰਹੀ ਸੀ ਔਰ ਰਈਆ ਦੀ ਰਹਿਣ ਵਾਲੀ ਹੈ, ਉਸ ਵੱਲੋਂ ਕੱਲ ਰਾਤ ਨੂੰ ਆਪਣੇ ਹੀ ਜੋ ਹੋਸਟਲ ਦਾ ਕਮਰਾ ਉਸ ਦੇ ਵਿੱਚ ਫਾਹਾ ਲਗਾ ਕੇ ਖੁਦਕੁਸ਼ੀ ਕੀਤੀ ਗਈ ਸੀ। ਔਰ ਸਭ ਤੋਂ ਅਹਿਮ ਗੱਲ ਇਹ ਹੈ ਕਿ ਜਦੋਂ ਤੱਕ ਪੁਲਿਸ ਪਹੁੰਚੀ ਸੀ ਮੌਕੇ ਤੇ, ਉਸ ਤੋਂ ਪਹਿਲਾਂ ਉਸ ਨੂੰ Amritsar ਦੇ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਸੀ, ਪਰ ਉੱਥੇ ਡਾਕਟਰਾਂ ਵੱਲੋਂ ਉਸ ਨੂੰ ਜੋ ਹੈ ਮ੍ਰਿਤਕ ਐਲਾਨ ਦਿੱਤਾ ਗਿਆ ਸੀ। ਔਰ ਪਰਿਵਾਰ ਵੱਲੋਂ ਵੀ ਪੁਲਿਸ ਲਗਾਤਾਰ ਪੁੱਛਗਿੱਛ ਕਰ ਰਹੀ ਹੈ ਔਰ ਉਸ ਦੀ ਲਾਸ਼ ਨੂੰ ਜੋ ਹੈ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ। ਉਸ ਤੋਂ ਬਾਅਦ ਹੀ ਜੋ ਹੈ ਕਾਰਨਾਂ ਦਾ ਸਾਫ਼ ਪਤਾ ਚੱਲ ਸਕੇਗਾ ਕਿ ਆਖਿਰ ਕਦੋਂ ਅਤੇ ਕਿਸ ਤਰ੍ਹਾਂ ਉਹਦੀ ਮੌਤ ਹੋਈ, ਅਸਲ ਕਾਰਨ ਉਸ ਦੇ ਪਿੱਛੇ ਕੀ ਸੀ।
ਧੰਨਵਾਦ ਰਾਜੀਵ ਜਾਣਕਾਰੀ ਲਈ।